ਦੇਖੋ, ਮੈਂ ਸਾਰੇ ਜਿੰਨੇ ਵੀ ਪੰਜਾਬ ਦੇ ਸਾਰੇ ਹਸਪਤਾਲਾਂ 'ਚ ਜਾ ਰਿਹਾ ਹੈਗਾ ਔਰ ਚੈੱਕ ਕਰ ਰਿਹਾ ਹੈਗਾ ਕਿ ਇੱਕ ਤਾਂ ਮਰੀਜ਼ਾਂ ਨੂੰ, ਪੇਸ਼ੈਂਟ ਤੋਂ ਫੀਡਬੈਕ ਲੈਣੀ ਹੈ, ਜੇ ਉਹਨਾਂ ਨੂੰ ਦਵਾਈ ਮਿਲ ਰਹੀ ਹੈ, ਚੈੱਕਅਪ ਹੋ ਰਿਹਾ, ਸਟਾਫ ਕਰਟੀਅਸ ਹੈ। ਦੂਜਾ, ਜਿਸ ਤਰ੍ਹਾਂ ਤੁਹਾਡੇ ਸਬ ਡਿਵੀਜ਼ਨ ਹਸਪਤਾਲ ਦੀ ਨਵੀਂ ਬਿਲਡਿੰਗ ਹੈ, ਇਹਨੂੰ ਰਿਵਿਊ ਕਰਨਾ ਸੀ ਵੀ ਇਹਦਾ ਜਿਹੜਾ ਹੈਗਾ ਉਹ ਰਾਈਟ ਟਾਈਮ 'ਤੇ ਚੱਲ ਰਿਹਾ ਕਿ ਨਹੀਂ ਚੱਲ ਰਿਹਾ, ਕੋਈ ਡਿਲੇ ਤਾਂ ਨਹੀਂ ਹੈ, ਕੋਈ ਦਿੱਕਤ ਤਾਂ ਨਹੀਂ ਹੈ, ਸਟਾਫ ਨੂੰ ਕੋਈ ਦਿੱਕਤ ਨਹੀਂ ਹੈ। ਜਿਵੇਂ ਤੁਹਾਡੇ ਇੱਥੇ ਸਪੈਸ਼ਲਿਸਟ ਹੈਗੇ ਆ ਗਿਆਰਾਂ, ਇਹਨਾਂ ਨੇ ਮੈਨੂੰ ਦੱਸਿਆ ਕਿ ਸਾਡੇ ਕੋਲ ਆਪਰੇਟਸ ਪੁਰਾਣਾ ਤਾਂ ਹੈ ਪਰ ਵਰਕ ਸਟੇਸ਼ਨ ਹੁੰਦਾ ਇੱਕ, ਬੇਹੋਸ਼ੀ ਵਾਲੇ ਆਪਰੇਸ਼ਨ ਇੱਥੇ ਨਹੀਂ ਹੁੰਦੇ, ਅਤੇ ਉਹ ਮੈਂ ਆਰਡਰ ਕਰਤਾ ਕਿ ਉਹ ਜਲਦੀ ਤੋਂ ਜਲਦੀ ਇਹਨਾਂ ਨੂੰ ਪ੍ਰੋਵਾਈਡ ਕੀਤਾ ਜਾਵੇ ਤਾਂ ਕਿ ਸਾਰੇ ਆਪਰੇਸ਼ਨ ਜਿਹੜੇ ਜਿਹੜੇ ਗਿਆਰਾਂ ਸਪੈਸ਼ਲਿਸਟ ਹੈ ਇੱਥੇ ਕੰਮ ਕਰਨ ਪੂਰਾ ਹੋਵੇ।
ਸਰ, ਬੇਨਤੀ ਹੈ ਕਿ ਧੂਰੀ ਸੀਐਮ ਸਿਟੀ ਹੋਣ ਦੇ ਨਾਤੇ ਇਹਦਾ ਸਿਵਲ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਬਹੁਤ ਕਮੀ ਹੈ, ਲੋਕਾਂ ਨੂੰ ਕਾਫੀ ਖੱਜਲ ਖੁਆਰ ਹੋਣਾ ਪੈਂਦਾ ਹੈ।
ਇਹ ਕਾਫੀ ਬਹੁਤ ਜ਼ਿਆਦਾ ਕਮੀ ਤਾਂ ਨਹੀਂ ਹੈ ਇੱਥੇ।
ਡਾਕਟਰ ਐਸਐਮਓ ਸਾਹਿਬ ਨੇ ਵੀ ਸਰਕਾਰ ਨੂੰ ਉੱਪਰ ਲਿਖ ਕੇ ਭੇਜ ਚੁੱਕਿਆ ਹੈ, ਪਰ ਹਾਲ ਤੱਕ ਕੋਈ ਡਾਕਟਰ।
ਨਹੀਂ ਨਹੀਂ ਤੁਹਾਡੇ ਕੋਲ ਗਿਆਰਾਂ ਸਪੈਸ਼ਲਿਸਟ ਹੈਗੇ ਆ, ਐਮਓਸ ਦੀ ਕਮੀ ਹੋਣੀ ਹੈ ਨਾ?
ਯੈਸ ਸਰ। ਨਹੀਂ ਸਰ, ਐਮਓ ਹੁਣ ਪੂਰੇ ਹੋ ਗਏ ਸਰ ਸਾਡੇ ਕੋਲ, ਪੰਜ ਪੂਰੇ ਸਰ।
ਪੂਰੇ ਹੋ ਗਏ, ਹੁਣ ਕੋਈ ਕਮੀ ਨਹੀਂ ਹੈ, ਮਤਲਬ ਬਹੁਤ ਜ਼ਿਆਦਾ ਕਮੀ ਜਿਸ ਤੁਸੀਂ ਕਹਿ ਰਹੇ, ਇੱਦਾਂ ਦੀ ਕੋਈ ਗੱਲ ਨਹੀਂ ਹੈ।
ਇੱਕ ਸਰਜਨ ਦੀ ਕਮੀ ਹੈ
ਧੂਰੀ ਵਿੱਚ ਨਹੀਂ ਹੈ, ਕੁਛ ਜਗ੍ਹਾ 'ਤੇ ਹੈਗੀ ਆ, ਜਿਹੜੇ ਬਾਰਡਰ ਡਿਸਟ੍ਰਿਕਟ ਆ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਕਮੀ ਹੈਗੀ ਆ, ਉੱਥੇ ਜਾਂ ਪਾਤੜਾਂ ਦੇ ਵਿੱਚ ਹੈਗੀ ਆ, ਕੁਛ ਇੱਕ ਦਿੜ੍ਹਬੇ 'ਚ ਹੈਗੀ ਆ ਜਿੱਥੇ ਹੈਗੀ ਆ, ਲੇਕਿਨ ਧੂਰੀ ਦੇ ਵਿੱਚ ਡਾਕਟਰਾਂ ਦੀ ਕਮੀ ਨਹੀਂ ਹੈ ਇੱਥੇ, ਮਤਲਬ ਸਾਰੇ ਸਾਰੇ ਸਪੈਸ਼ਲਿਸਟ ਵੀ ਹੈ ਇੱਥੇ ਜੀ।
ਸਰ, ਇੱਕ ਹੋਰ ਧੂਰੀ ਸਿਵਲ ਹਸਪਤਾਲ ਦੇ ਵਿੱਚ ਚੋਰੀਆਂ ਬਹੁਤ ਹੁੰਦੀਆਂ ਨੇ ਨਾ ਕਿ ਅ, ਇਹਨਾਂ ਦਾ ਕਈ ਡਾਕਟਰਾਂ ਨੇ ਕਈ ਵਾਰ ਕਹਿ ਚੁੱਕੇ ਵੀ ਇੱਥੇ ਪੁਲਿਸ ਚੌਂਕੀ ਬਣ ਜੇ ਤੇ ਪੁਲਿਸ ਦੀ ਕਮੀ ਹੋ।
ਹਾਂ, ਨਹੀਂ ਨਹੀਂ ਪੁਲਿਸ ਚੌਕੀ ਹਰ ਥਾਂ 'ਤੇ ਜਿੱਥੇ ਚੋਰੀ ਹੁੰਦੀ ਉੱਥੇ ਪੁਲਿਸ ਚੌਕੀ ਤਾਂ ਨਹੀਂ। ਕੌਣ ਹੈ ਆਪਣਾ ਐਸ ਐਚ ਓ, ਕੌਣ ਹੈ ਲੋਕਲ
ਸਰ। ਐਸ ਨੂੰ ਲਿਖਿਆ ਹੋਇਆ ਸਰ, ਪੱਗ ਦਾ ਉਹਦੀ
ਡੀ ਐਸ ਪੀ
ਜਸਵੀਰ ਸਿੰਘ
ਪੈਟਰੋਲਿੰਗ ਲਗਾਈ ਹੋਈ
ਕੌਣ ਹੈ ਧੂਰੀ ਦਾ?
ਜਸਵੀਰ ਸਿੰਘ
ਚੋਰੀ ਕੀ ਕੀ ਕਿਸ
ਜਸਵੀਰ
ਤੂਰ ਨੇ
ਤਰ੍ਹਾਂ ਦੀ ਚੋਰੀ ਹੋਈ ਹੈ, ਕੀ ਚੋਰੀ ਹੋਈ ਹੈ?
ਸਰ। ਕਦੀ ਕਿਸੇ ਸਟਾਫ ਦਾ ਪਰਸ ਚੋਰੀ ਹੋ ਗਿਆ ਸਰ, ਇੱਕ ਦੋ ਵਾਰ ਮੋਟਰਸਾਈਕਲ ਚੋਰੀ ਹੋ ਗਏ ਸਰ।
ਇੱਥੋਂ ਸੀ ਸੀ ਟੀ ਵੀ ਲੱਗੇ ਨਹੀਂ ਹੋਏ ਇੱਥੋਂ?
ਓਟ ਦੀਆਂ ਮੈਡੀਸਿਨ ਚੋਰੀ ਹੋਈਆਂ ਸਰ।
ਜੀ ਲੱਗੇ ਹੋਏ ਨੇ ਸਰ। ਓਟ ਸੈਂਟਰਾਂ 'ਚ ਚੋਰੀਆਂ ਹੁੰਦੀਆਂ ਜੀ, ਨਸ਼ੇੜੀ ਨਸ਼ੇੜੀ ਸਰ ਬਹੁਤ ਆਉਂਦੇ ਨੇ
ਹਾਂਜੀ,
ਨਸ਼ੇੜੀਆਂ ਦਾ ਅੱਡਾ ਬਣਿਆ ਹੁੰਦਾ ਇੱਥੇ ਜੀ।
ਚਾਰ ਮੋਬਾਈਲ ਇਕੱਠੇ ਚੱਕੇ ਗਏ ਸੀ।
ਹਸਪਤਾਲ ਦੇ ਵਿੱਚੋਂ ਨਹੀਂ, ਨਸ਼ੇੜੀ ਤਾਂ ਤੁਹਾਡੇ ਤੁਸੀਂ ਗੋਲੀਆਂ ਦਿੰਦੇ, ਓਟ ਸੈਂਟਰ ਹੋਏਗਾ ਇੱਥੇ।
ਹਾਂਜੀ ਸਰ। ਦੋ ਨੇ ਸਰ, ਇੱਕ ਡਿਸਪੈਂਸਰੀ ਵਾਲਾ ਵੀ ਇੱਥੇ ਸ਼ਿਫਟ ਕੀਤਾ ਸਰ, ਇੱਕ ਜੋ ਡੇਲੀ ਸਰ ਪੰਜ ਤੋਂ ਛੇ ਸੌ ਪੇਸ਼ੈਂਟ ਆਉਂਦਾ, ਇੱਕ ਦੋ ਸੌ ਫੜੇ ਗਏ ਸਰ।
ਹਾਂ, ਇਹ ਜਿਹੜੇ ਇਹ ਚੋਰ ਫੜੇ ਗਏ ਆ ਕਿ ਨਹੀਂ ਫੜੇ ਗਏ? ਫੜੇ ਗਏ, ਚਲੋ ਕੋਈ ਨਹੀਂ ਜੀ, ਚੋਰ ਤਾਂ ਫੜਾਂਗੇ ਜਿਹੜੇ ਹੋਣਗੇ ਜੀ, ਉਹ ਕਰਦੇ। ਮੈਂ ਉਹ ਡੀ ਐਸ ਪੀ ਨਾਲ ਗੱਲ ਕਰਾਂਗਾ ਜੀ।
ਜ਼ਿਲ੍ਹੇ ਸੰਗਰੂਰ ਦੇ ਵਿੱਚ ਕਿੰਨੇ ਤੁਸੀਂ ਹਸਪਤਾਲਾਂ 'ਚ ਦੌਰਾ ਕੀਤਾ ਜੀ?
ਮੈਂ ਜਿਹੜਾ ਇੱਦਾਂ ਨਹੀਂ ਹੈ ਜੀ, ਮੈਂ ਪਹਿਲਾਂ ਨਾਭੇ ਗਿਆ ਸੀਗਾ, ਹੁਣ ਇੱਥੇ ਆਇਆ, ਇਸ ਤੋਂ ਬਾਅਦ ਸੰਗਰੂਰ ਜਾਊਂਗਾ, ਉਸ ਤੋਂ ਬਾਅਦ ਭਵਾਨੀਗੜ੍ਹ ਜਾਊਂਗਾ, ਇਸ ਤਰ੍ਹਾਂ ਜੀ। ਹਾਂ, ਸਾਰੇ ਉਸ ਤੋਂ ਬਾਅਦ ਜਿਹੜਾ ਇੱਕ ਦਿਨ ਹੋਏਗਾ ਸੁਨਾਮ ਅਤੇ ਉੱਧਰ ਆਪਣੇ ਮਾਨਸਾ, ਬਠਿੰਡਾ, ਉਹ ਵਾਲਾ ਦੌਰਾ ਕਰਾਂਗਾ।
ਡਾਕਟਰ ਸਾਹਿਬ, ਥਾਣਿਆਂ ਦੀ ਨਫਰੀ ਬਹੁਤ ਘੱਟ ਹੈ ਤੇ ਜਿਹਦੇ ਕਰਕੇ ਚੋਰੀਆਂ, ਲੁੱਟਾਂ ਖੋਹਾਂ ਸ਼ਹਿਰਾਂ 'ਚ ਆਮ ਹੋ ਰਹੀਆਂ ਨੇ
ਨਹੀਂ, ਥਾਣਿਆਂ 'ਚ ਬਹੁਤ ਭਰਤੀ ਕੀਤੀ, ਇਹਨਾਂ ਨੂੰ ਨਵੀਆਂ ਗੱਡੀਆਂ ਵੀ ਦਿੱਤੀਆਂ, ਇੰਨੀ ਘੱਟ ਨਹੀਂ ਆ ਜੀ ਜਿੰਨੀ ਤੁਸੀਂ ਕਹਿ ਰਹੇ ਹੋ। ਉਹ ਵੀ ਕਰਦੇ ਆ ਪਤਾ, ਉਹ ਇੱਕ ਅਲੱਗ ਮਹਿਕਮਾ ਹੈਗਾ, ਉਹ ਵੀ ਮੈਂ ਕਰਵੇ ਕਰਾਂ।
ਸਰ। ਲਗਾਤਾਰ ਸੀਐਮ ਸਿਟੀ ਦੇ ਵਿੱਚ ਲੁੱਟਾਂ ਖੋਹਾਂ ਹੋ ਰਹੀਆਂ ਨੇਗੀਆਂ, ਮਤਲਬ ਬਿਲਕੁਲ ਪ੍ਰੈਕਟੀਕਲ ਗੱਲ ਹੈ। ਅੱਜ ਇੱਥੇ ਵਪਾਰੀ
ਅੱਜ
ਵਪਾਰੀਆਂ ਨੇ ਪ੍ਰੋਟੈਸਟ
ਦਾਖਲ ਨੇ ਜੀ।
ਹਾਂਜੀ,
ਵਪਾਰੀਆਂ ਨੇ ਅੱਜ ਰੋਸ ਪ੍ਰਦਰਸ਼ਨ ਵੀ ਕੀਤਾ ਜੀ।
ਅੱਜ
ਕਿੱਥੇ?
ਥਾਣੇ ਦਾ ਘਿਰਾਓ ਕੀਤਾ ਜੀ ਅੱਜ ਧੂਰੀ।
ਅੱਜ ਇੱਥੇ ਥਾਣੇ ਦਾ ਘਿਰਾਓ ਕੀਤਾ ਸਰ।
ਨਹੀਂ, ਕਿੱਥੇ ਵਪਾਰੀ ਕਿੱਥੇ ਆ?
ਧੂਰੀ ਵਪਾਰੀ ਇੱਥੇ ਸਰ, ਜਿਹਦੇ ਰਾਤ ਕਿਰਚਾ ਮਾਰ ਕੇ ਜਿਹਦਾ ਮਤਲਬ ਉਹ ਹੋਇਆ।
ਦਾਖਲ ਹੈ ਉਹ? ਆ ਜਾਓ, ਮੈਨੂੰ ਮਿਲਾਓ।
ਹਾਂਜੀ ਸਰ, ਇੱਥੇ।